ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰਫਤਿਹ ਪ੍ਰਵਾਨ ਕਰੋ ਜੀ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਬਾਣੀ, ਆਸਾ ਜੀ ਕੀ ਵਾਰ ਦੇ ਸ਼ਬਦ ਕੀਰਤਨ, ਪੰਜ ਬਾਣੀਆਂ ਦੇ ਪਾਠ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਪ ਜੀ ਨੇ ਸਰਵਣ ਕੀਤੇ ਹਨ। ਰੱਬੀ ਬਾਣੀ ਦੇ ਅੰਦਰ ਸਤਿਗੁਰੂ ਇੱਕ ਗੱਲ ਸਾਨੂੰ ਵਾਰ-ਵਾਰ ਦ੍ਰਿੜ ਕਰਵਾ ਰਹੇ ਨੇ, ਇੱਕ ਗੱਲ ਦਾ ਵਾਰ-ਵਾਰ ਚਿੰਤਨ ਕਰਵਾਇਆ ਜਾ ਰਿਹਾ ਹੈ ਕਿ ਬਾਣੀ ਨੂੰ ਪੜ੍ਹਨਾ, ਪੁੰਨ ਦਾਨ ਕਰਨੇ, ਸੇਵਾ ਸਿਮਰਨ ਕਰਨ ਲਈ ਤੇਰਾ ਰੱਬ ਨਾਲ ਪਿਆਰ ਹੋਣਾ ਅਤਿ ਜ਼ਰੂਰੀ ਹੈ। ਜਿਹੜੇ ਇਹ ਮਾਇਆ ਦੇ ਝੱਖੜ ਝੁੱਲੇ ਨੇ, ਸਤਿਗੁਰਾਂ ਦੀ ਪਾਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸੰਪੂਰਨ ਅੰਮ੍ਰਿਤ ਵੇਲੇ ਹੁੰਦਾ ਹੈ। ਬਾਣੀ ਦੇ ਹਰ ਅੱਖਰ ਨੂੰ ਇਹ ਸਮਝੋ ਕਿ ਸਤਿਗੁਰੂ ਸਾਨੂੰ ਆਵਾਜ਼ਾਂ ਦੇ ਰਹੇ ਨੇ। ਮੈਂ ਆਪਣੇ ਗੁਰੂ ਨਾਲ ਗੱਲਬਾਤ ਕਰ ਰਿਹਾ ਹਾਂ, ਗੁਰੂ ਮੇਰੇ ਸਵਾਲਾਂ ਦੇ ਉੱਤਰ ਦੇ ਰਿਹਾ ਹੈ। ਸਮੁੱਚੀ ਗੁਰਬਾਣੀ ਸਵਾਲ ਤੇ ਜਵਾਬ ਹੈ। ਕਲ ਤਾਤੀ ਠਾਢਾ ਹਰਿ ਨਾਉ। ਕਲਯੁਗ ਦੇ ਝੱਖੜ ਝੁੱਲੇ ਤੱਤੇ ਨੇ। ਪਰਮੇਸ਼ਰ ਦਾ ਨਾਮ ਸ਼ਾਂਤ ਰਸ ਹੈ। ਤਾਂ ਹੀ ਤੇ ਅਸੀਂ ਸਵਾਲ ਕੀਤੇ ਕਥਾਵਾਚਕਾਂ ਨੂੰ, ਮਹਾਨ ਸਤਪੁਰਸ਼ਾਂ ਨੂੰ, ਬ੍ਰਹਮ ਗਿਆਨੀਆਂ ਨੂੰ, ਗੁਰੂ ਨੂੰ ਵੀ ਕੀਤੇ ਅਸੀਂ ਵੀ ਨਾਮ ਜਪਦਿਆਂ ਤੇ ਨੀਂਦਰ ਆ ਜਾਂਦੀ ਹੈ, ਆਲਸ ਸ਼ੁਰੂ ਹੋ ਜਾਂਦਾ ਹੈ, ਸੌਂ ਜਾਂਦਾ ਹੈ ਮਨ। ਕਿਉਂ? ਕਿਉਂਕਿ ਇਹਦੀ ਤਵੱਜੋ ਬੁਰੇ ਕੰਮ ਵੱਲ ਸੀ। ਇਹ ਤੇ ਨਾਮ ਕੀ ਬੇਲਾ ਪੈ ਪੈ ਸੋਇਆ, ਨਾਮ ਦੇ ਸਮੇਂ ਸੌਂ ਗਿਆ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਇਹਨੇ ਆਖਿਆ ਵੀ ਅਜੇ ਨਹੀਂ ਉੱਠਣਾ। ਕਈ ਕਹਿੰਦੇ ਨੇ ਵੀ ਉੱਠ ਤੇ ਗਿਆ ਸਾਂ, ਮੈਂ ਜਾਗ ਰਿਹਾ ਸਾਂ, ਪਰ ਬੈਠਾ ਬਿਸਤਰੇ ਚੋਂ ਬਾਹਰ ਨਹੀਂ ਆਇਆ, ਮੰਜੇ ਤੋਂ ਨਹੀਂ ਉੱਠਿਆ। ਇਹਨੇ ਉੱਠਣ ਨਹੀਂ ਦੇਣਾ ਤੁਹਾਨੂੰ।
ਇੱਕ ਸ਼ਬਦ ਹੈ ਸਤਿਗੁਰੂ ਨਾਨਕ ਸਾਹਿਬ ਜੀ ਦਾ ਸ੍ਰੀ ਰਾਗ ਦੇ ਅੰਦਰ, ਉਹ ਕਹਿੰਦੇ ਨੇ ਵੀ ਤੂੰ, ਮੈਂ ਪ੍ਰਕਰਨ ਲੈ ਰਿਹਾ ਵੀ ਤੁਸੀਂ ਆਖਣਾ ਮਨ ਨੂੰ। ਪਿੱਛੇ ਆਪਾਂ ਸ਼ਬਦ ਵਾਚਿਆ ਸੀ, ਛੋਡ ਛੋਡ ਰੇ ਪਾਖੰਡੀ ਮਨ ਕਪਟ ਨਾ ਕੀਜੈ। ਐਵੇਂ ਪਖੰਡ ਕਰੀ ਜਾਂਦਾ, ਦੰਭ ਕਰੀ ਜਾਂਦਾ ਵੀ ਮੈਂ ਇੰਨਾ ਧਨ ਦੇ ਰਿਹਾ, ਇੰਨੇ ਪੁੰਨ ਕਰਮ ਕਰਾ ਰਿਹਾ, ਅਖੰਡ ਪਾਠ, ਸਹਿਜ ਪਾਠ, ਮੈਂ ਤੇ ਸਹਿਜ ਪਾਠ ਕਰ ਲੈਂਦਾ ਜੀ, ਇੱਕ ਸਾਲ 'ਚ 12 ਕਰ ਲੈਂਦਾ, ਮਹੀਨੇ ਬਾਅਦ ਭੋਗ ਪਾਉਣਾ। ਪਰ ਜਦੋਂ ਇਹ ਵਿਗੜਦਾ, ਭੋਗ ਵੀ ਨਹੀਂ ਪਾਉਣ ਦਿੰਦਾ, ਫਿਰ ਕਰਨ ਹੀ ਨਹੀਂ ਦਿੰਦਾ। ਇਹਨੇ ਆਖਿਆ ਬਹਿਣਾ ਹੀ ਨਹੀਂ, ਸਹਿਜ ਪਾਠ ਕਰਨ ਜਾਣਾ ਹੀ ਨਹੀਂ। ਸਵੇਰੇ ਉੱਠਣ ਦੀ ਗੱਲ ਨਹੀਂ, ਧਰਮ ਦੇ ਹਰ ਪੱਖ ਤੋਂ ਤੁਹਾਨੂੰ ਰੋਕੇਗਾ ਮਨ, ਤੁਹਾਡਾ ਹੀ ਆਪਣਾ ਮਨ, ਕਿਸੇ ਨੇ ਨਹੀਂ ਰੋਕਣਾ ਤੁਹਾਨੂੰ। ਅੰਮ੍ਰਿਤ ਵੇਲੇ ਤੋਂ ਨਹੀਂ, ਦਿਨ ਰਾਤ ਟੀਵੀਆਂ ਤੇ ਪ੍ਰਸਾਰਣ ਹੁੰਦਾ ਹੈ, ਉੱਥੇ ਬਾਣੀ ਚੱਲ ਰਹੀ ਹੈ, ਬਾਣੀ ਤੁਹਾਨੂੰ ਹੋਕਾ ਦੇ ਰਹੀ ਵੀ ਤੁਸੀਂ ਬਾਣੀ ਨਾਲ ਜੁੜ ਜਾਓ, ਬਾਣੀ ਪੜ੍ਹ ਲਓ, ਪਾਠ ਕਰ ਲਓ, ਸੇਵਾ ਕਰ ਲਓ, ਸਿਮਰਨ ਕਰ ਲਓ। ਕਿਤੇ ਸਹਿਜ ਪਾਠ ਦੀ ਸੰਥਿਆ ਟੀਵੀ ਤੇ ਕਰਾਈ ਜਾ ਰਹੀ ਹੈ, ਕਿਤੇ ਉਂਝ ਸਹਿਜ ਪਾਠ ਚੱਲ ਰਿਹਾ ਹੈ, ਤੁਹਾਡੇ ਨਾਂ ਦਾ ਵੀ ਸਹਿਜ ਪਾਠ ਟਾਈਮ ਟੀਵੀ ਵਾਲੇ ਕਰਦੇ ਨੇ ਵੀ ਤੁਸੀਂ ਸਪਾਂਸਰ ਕਰਦੇ ਉਹਨਾਂ ਨੂੰ ਭੇਟਾ, ਉਹ ਸਾਰਾ ਪਾਠ ਤੁਹਾਡੇ ਨਾਂ ਦੀ ਅਰਦਾਸ ਹੋਏਗੀ, ਟੀਵੀ ਤੇ ਸਾਰਾ ਪਾਠ ਸੁਣਾਇਆ ਜਾਏਗਾ। ਤੇ ਵਿਦੇਸ਼ੀ ਲੋਕ ਬਹੁਤਾਤ ਵਿੱਚ ਇਹ ਧਨ ਦੇ ਕੇ ਪਾਠ ਕਰਾ ਰਹੇ ਨੇ, ਪਰ ਮੈਨੂੰ ਕਿਸੇ ਦਾ ਪਤਾ ਨਹੀਂ, ਮੈਂ ਇਹਨੂੰ ਗੁਰਮਤਿ ਨਹੀਂ ਮੰਨਦਾ। ਇਹ ਉਹ ਲੋਕਾਂ ਤੱਕ ਪਹੁੰਚ ਹੀ ਨਹੀਂ ਬਣਦੀ ਇਸ ਤਰ੍ਹਾਂ, ਨਾ ਹੀ ਉਹ ਲੋਕ ਸੁਣਦੇ ਨੇ, ਨਾ ਹੀ ਅਸੀਂ ਉਦੋਂ ਟੀਵੀ ਲਾਉਂਦੇ ਹਾਂ। ਹਾਂ, ਜਿਹੜਾ ਕਰ ਰਿਹਾ ਉਹ ਧਨ ਦੀ ਇਕੱਤਰਤਾ ਜ਼ਰੂਰ ਕਰ ਰਿਹਾ ਹੈ, ਕਿਉਂਕਿ ਗੁਰਬਾਣੀ ਨਾਲ ਗੱਲ ਓਨਾ ਚਿਰ ਨਹੀਂ ਬਣਨੀ ਜਿੰਨਾ ਚਿਰ ਤੁਸੀਂ ਆਪ ਨਾ ਇਹਨੂੰ ਪੜ੍ਹਿਆ, ਆਪ ਨਾ ਸੁਣਿਆ, ਆਪ ਨਾ ਵਿਚਾਰਿਆ, ਆਪ ਨਾ ਮੰਨਿਆ। ਦੋ ਸ਼ਬਦ ਵਰਤੇ ਨੇ ਜੀ, ਐਸਾ ਨਾਮ ਨਿਰੰਜਨ ਹੋਏ, ਅੱਗੇ ਦੋ ਅੱਖਰ ਆਉਣਗੇ, ਜੇ ਕੋ ਮਨ ਜਾਣੈ, ਅਗਲਾ ਹੌਲੀ ਪੜ੍ਹਦਾ ਮਨ ਕੋਇ। ਪਹਿਲਾ ਅੱਖਰ ਹੈ ਮਨ, ਟਿੱਪੀ ਲੱਗੀ। ਜੇ ਕੋ ਮਨ ਵੀ ਮੰਨ ਕੇ ਆਪਣੇ ਮਨ ਵਿੱਚ ਜਾਣ ਲਿਆ। ਹੁਣ ਰੋਗ ਸਾਨੂੰ ਲੱਗਾ ਹੈ ਤਾਂ ਅਸੀਂ ਦਵਾਈ ਟੀਵੀ ਤੇ ਬਹਿ ਕੇ ਦੁਨੀਆ ਦੇ ਸਾਰੇ ਲੋਕਾਂ ਨੂੰ ਦੇ ਰਹੇ ਹਾਂ ਵੀ ਤੁਸੀਂ ਖਾ ਲਓ ਦਵਾਈ, ਮੈਂ ਠੀਕ ਹੋ ਜਾ, ਮੈਂ ਤੇ ਪੈਸੇ ਦੇ ਦਿੱਤੇ ਨੇ। ਸਤਿਗੁਰਾਂ ਆਖਿਆ ਨਹੀਂ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ ਸ੍ਰੀ ਰਾਗ ਅੰਦਰ ਪੁਕਾਰ ਕੇ ਇਹ ਗੱਲ ਆਖੀ, ਮਨਾ ਮਨ ਰੇ ਕਿਉ ਛੂਟੈ ਬਿਨ ਪਿਆਰ। ਤੂੰ ਪਰਮੇਸ਼ਰ ਦੇ ਪਿਆਰ ਤੋਂ ਕਿਵੇਂ ਬਿਨਾਂ ਛੁੱਟ ਸਕਣਾ? ਨਹੀਂ ਛੁੱਟਿਆ ਜਾਣਾ ਤੇਥੋਂ। ਰੱਬ ਨਾਲ ਸਨੇਹ ਬਣਾ, ਰੱਬ ਨਾਲ ਪਿਆਰ ਬਣਾ। ਇਹਨੇ ਆਖਿਆ ਵੀ ਮੈਂ ਤੇ ਬੜਾ ਪਿਆਰ ਕਰਨਾ, ਬੜਾ ਲੰਮੇ ਪੈ ਕੇ ਮੱਥਾ ਟੇਕਣਾ, ਕਿੰਨਾ ਚਿਰ ਸਾਹਮਣੇ ਹੱਥ ਜੋੜ ਕੇ ਖਲੋਤਾ ਰਹਿਣਾ ਝੋਲੀ ਅੱਡ ਕੇ। ਸਤਿਗੁਰਾਂ ਆਖਿਆ ਇੰਜ ਤੇ ਪਿਆਰ ਨਹੀਂ ਬਣ ਸਕਦਾ ਤੇਰਾ।
ਪਿਆਰ ਤੇ ਉਸ ਦਿਨ ਬਣੇਗਾ ਜਦੋਂ ਤੂੰ ਅੰਦਰੋਂ ਬਾਹਰੋਂ ਇੱਕ ਹੋ ਗਿਆ। ਕਿ ਬਾਬਾ ਤੂੰ ਰੋਕਣਾ ਕੁਕਰਮਾਂ ਤੋਂ, ਤੂੰ ਰੋਕਣਾ ਮਾੜੇ ਕੰਮਾਂ ਤੋਂ। ਲੈ ਅੱਜ ਤੋਂ ਬਾਅਦ ਮੈਂ ਤੌਬਾ ਕੀਤੀ ਕਿ ਮੈਂ ਕਿਸੇ ਠੇਕੇ ਤੇ ਨਹੀਂ ਜਾਵਾਂਗਾ, ਮੈਂ ਆਪਣੀ ਕਿਰਤ ਕਰਦਿਆਂ, ਆਪਣਾ ਧੰਦਾ ਕਰਦਿਆਂ ਤੈਨੂੰ ਚੇਤੇ ਰੱਖਾਂਗਾ, ਜ਼ਿਆਦਾ ਠੱਗੀ ਨਹੀਂ ਮਾਰਾਂਗਾ, ਮੈਂ ਝੂਠ ਨਹੀਂ ਬੋਲਾਂਗਾ, ਮੈਂ ਅਧਰਮ ਦਾ ਕੋਈ ਵੀ ਕਰਮ ਨਹੀਂ ਕਰਾਂਗਾ, ਪਰ ਮੇਰੇ ਸਿਰ ਤੇ ਰਹਿਮਤ ਭਰਿਆ ਹੱਥ ਰੱਖੀਂ। ਪਰ ਇੱਥੇ ਤੇ ਤਾਣਾ ਬਾਣਾ ਉਲਝ ਗਿਆ। ਅੱਜ ਉਹ ਸਮਾਂ ਫੇਰ ਆ ਗਿਆ ਜਿਹਨੂੰ ਬਾਬੇ ਨੇ ਆਖਿਆ ਸੀ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕਉ ਖਾਈ। ਤੁਸੀਂ ਤੱਕ ਰਹੇ ਹੋ ਸਾਰਾ ਕੁਝ। ਜਗਤ ਦੇ ਅੰਨਦਾਤੇ ਦੇ ਨਾਲ ਇਹੋ ਜਿਹਾ ਵਰਤਾਰਾ ਕੀਤਾ ਜਾ ਰਿਹਾ ਹੈ। ਅਜੇ ਅਸੀਂ ਪਹਿਲਾਂ ਭੁੱਲੇ ਨਹੀਂ। ਗੁਰਦਾਸਪੁਰ ਦੇ ਇੱਕ ਸੇਵਕ 65 ਸਾਲ ਦਾ ਬਜ਼ੁਰਗ ਸੀ, ਉਹਦੀ ਮੌਤ ਫਿਰ ਹੋ ਗਈ ਉੱਥੇ ਆ ਧੂੰਆਂ ਚੜ੍ਹਨ ਦੇ ਨਾਲ, ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ। ਮੇਰੇ ਉਸਤਾਦ ਜੀ ਨੇ, ਜਿਨ੍ਹਾਂ ਤੋਂ ਮੈਂ ਕਥਾ ਦੀ ਸੇਵਾ ਆਰੰਭ ਕੀਤੀ, ਜਿਨ੍ਹਾਂ ਤੋਂ ਮੈਨੂੰ ਸ਼ੌਂਕ ਲੱਗਾ ਵੀ ਮੈਂ ਵੀ ਕਥਾ ਸਿੱਖਣੀ ਹੈ, ਜਿਨ੍ਹਾਂ ਕਰਕੇ ਮੈਂ ਇਹ ਸਿੱਖਣ ਵਾਸਤੇ ਰੋਪੜ ਮਿਸ਼ਨਰੀ ਕਾਲਜ ਵਿੱਚ ਗਿਆ, ਉਹਨਾਂ ਦੇ ਬੇਟੇ ਦੀ ਇੱਕ ਅੱਖ ਚਲੀ ਗਈ ਹੈ। ਖਨੌਰੀ ਬਾਰਡਰ, ਖਨੌਰੀ ਸ਼ਹਿਰ ਦੇ ਰਹਿਣ ਵਾਲੇ ਨੇ। ਬੱਚਾ ਬਾਰਡਰ 'ਚ ਧਰਨੇ 'ਚ ਗਿਆ ਸੀ, ਰਬੜ ਦੀ ਗੋਲੀ ਲੱਗੀ, ਖਤਮ ਹੋ ਗਈ ਅੱਖ ਉਹਦੀ। ਦੁਬਾਰੇ ਡਾਕਟਰਾਂ ਮਨ੍ਹਾ ਕਰ ਦਿੱਤਾ ਵੀ ਨਿਗਾਹ ਵਾਪਸ ਨਹੀਂ ਆਏਗੀ। ਉਹ ਕਹਿ ਰਹੇ ਨੇ ਵੀ ਰਬੜ ਦੀਆਂ ਗੋਲੀਆਂ ਨਾਲ ਕੁਝ ਨਹੀਂ ਹੁੰਦਾ, ਹਾਲਾਂਕਿ ਵੀ ਉੱਥੇ ਗੋਲੀ ਸਾਡੀ ਆਪਣੀ ਪੁਲਿਸ ਨਹੀਂ ਚਲਾ ਰਹੀ, ਪਰ ਪੁਲਿਸ ਸਾਡੀ ਚਲਾ ਨਹੀਂ ਰਹੀ, ਉਹ ਰੋਕ ਵੀ ਨਹੀਂ ਰਹੀ। ਪੰਜਾਬ ਦੀ ਹੱਦ ਵਿੱਚ ਅਰਧ ਸੈਨਿਕ ਬਲ ਜਿਹੜੇ ਨੇ, ਉਹ ਅੱਥਰੂ ਗੈਸ ਦੇ ਗੋਲੇ ਤੇ ਰਬੜ ਦੀਆਂ ਗੋਲੀਆਂ ਚਲਾ ਕੇ ਕਿਸਾਨਾਂ ਨੂੰ ਰੋਕਣ ਦਾ ਯਤਨ ਕਰ ਰਹੇ ਹਨ। ਪਰ ਮੈਂ ਕਹਿੰਦਾ ਵੀ ਉਹਨਾਂ ਲੋਕਾਂ ਨੂੰ ਤਖਤ ਤੇ ਬਿਠਾਉਣ ਵਾਲੇ ਕੌਣ? ਇਹ ਧਰਨੇ ਦੇ ਕੇ ਤੁਹਾਡੀ ਹੋ ਸਕਦਾ ਹੈ ਗੱਲ ਬਣੇ ਜਾਂ ਨਾ ਬਣੇ, ਪਰ ਇਹ ਤੇ ਸਿੱਧਾ ਉਹਨਾਂ ਦੇ ਮੂੰਹ ਤੇ ਥੱਪੜ ਹੋਏਗਾ ਜਦੋਂ ਉਹਨਾਂ ਨੂੰ ਤੁਸੀਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਹਰਾਉਣਾ ਆਰੰਭ ਕਰ ਦੋਗੇ, ਜਿਹੜੇ ਤੁਹਾਨੂੰ ਸਤਾਉਂਦੇ ਨੇ। ਫਿਰ ਇਹਨਾਂ ਘਰੋਂ ਬਾਹਰ ਹੀ ਨਹੀਂ ਨਿਕਲਣਾ। ਉਹ ਤਖਤ ਹੀ ਖੋਹ ਲਿਆ ਜਾਏ ਜਿਹੜੇ ਤਖਤ ਤੇ ਬਹਿ ਕੇ ਉਹਨਾਂ ਵੱਲੋਂ ਇਹ ਕੁਕਰਮ ਕੀਤਾ ਜਾ ਰਿਹਾ ਹੈ। ਸਾਰੇ ਪਾਸੇ ਹਾਹਾਕਾਰ ਹੈ ਜੀ। ਇਹ ਨਹੀਂ ਵੀ ਕਿਸਾਨ, ਹਰ ਇੱਕ ਵਿਅਕਤੀ ਜਿਹੜਾ ਹੈ, ਇਕੱਲਾ ਕੇਂਦਰ ਸਰਕਾਰ ਤੋਂ ਨਹੀਂ, ਸੂਬੇ ਵਾਲੇ ਸੂਬੇ ਦੀਆਂ ਸਰਕਾਰਾਂ ਤੋਂ ਤੰਗ ਨੇ, ਪਰ ਉਹਨਾਂ ਲੋਕਾਂ ਨੂੰ ਅੱਗੇ ਦੁਨੀਆ ਦੇ ਲੋਕ ਲੈ ਕੇ ਆਉਣ ਜਿਨ੍ਹਾਂ ਤੋਂ ਉਹਨਾਂ ਨੂੰ ਕੁਝ ਆਸ ਹੋਵੇ।
ਤੇ ਸਤਿਗੁਰਾਂ ਤੇ ਆਖਿਆ ਸੀ ਵੀ ਸਿਆਸੀਆਂ ਤੋਂ ਆਸ ਰੱਖੀਂ ਨਾ। ਕਿਉਂ? ਕਿਉਂਕਿ ਸਿਆਸਤ ਦੇ ਅੱਖਰੀ ਅਰਥ ਨੇ, ਸਿਆਹ ਦਾ ਅਰਥ ਹੁੰਦਾ ਸਿਆਹੀ ਜੀ, ਸੱਤ ਦਾ ਅਰਥ ਹੈ ਸੱਚ, ਸੱਚ ਦੇ ਉੱਤੇ ਸਿਆਹੀ ਡੋਲ੍ਹਦੇ ਨੇ। ਰਾਹੁਲ ਗਾਂਧੀ ਜੀ ਨੇ ਬਿਆਨ ਦੇ ਦਿੱਤਾ, ਮੈਂ ਅਖਬਾਰ 'ਚ ਪੜ੍ਹਿਆ ਵੀ ਅਸੀਂ ਲਾਗੂ ਕਰ ਦਿਆਂਗੇ। ਉਹ ਸੱਜਣਾ, ਤੇਰੀ ਮਾਂ ਦੀ ਪਤਾ ਨਹੀਂ ਪਿਤਾ ਦੀ ਕਿੰਨਾ ਚਿਰ ਸਰਕਾਰ ਰਹੀ, ਦਾਦੀ ਦੀ ਉਹਨਾਂ ਦੀ ਸਰਕਾਰ ਰਹੀ, ਵੀ ਉਹਨਾਂ ਉਦੋਂ ਤੇ ਲਾਗੂ ਨਾ ਕੀਤੀ ਏਅਰਪੋਰਟ। ਅੱਜ ਭੁਲੇਖਾ ਪਾਇਆ ਜਾ ਰਿਹਾ ਬੜਾ ਵੱਡਾ। ਜਿਨ੍ਹਾਂ ਨੇ ਸਾਡੇ ਦਿਲ ਨੂੰ ਢਾਹਿਆ, ਜਿਨ੍ਹਾਂ ਨੇ ਸਾਡੇ ਸਰੂਪ ਵਿੱਚ ਗੋਲੀਆਂ ਮਾਰੀਆਂ, ਉਹ ਸਾਨੂੰ ਝਾਂਸਾ ਦੇ ਰਹੇ ਨੇ ਵੀ ਮੈਨੂੰ ਬਣਾ ਦਿਓ, ਮੈਂ ਲਾਗੂ ਕਰ ਦਿਆਂ। ਕਿਸੇ ਨੇ ਤੁਹਾਡਾ ਕੁਝ ਕਰਨਾ। ਇਹ ਹੱਕ ਹਕੂਕ ਤੁਹਾਨੂੰ ਖੁਦ ਲੈਣੇ ਪੈਣੇ ਨੇ, ਪਰ ਲਓਗੇ ਤਾਂ ਜੇ ਤੁਹਾਡੇ ਅੰਦਰ ਇੱਕ ਮੁੱਠਤਾ ਹੋਵੇਗੀ। ਜਿੰਨੀ ਤੁਹਾਡੀ ਏਕਤਾ ਹੋ ਗਈ, ਵੱਡੇ ਵੱਡੇ ਹਾਕਮਾਂ ਨੂੰ ਕੰਬਾਇਆ ਪੰਜਾਬ ਦੇ ਲੋਕਾਂ ਨੇ। ਅਖਬਾਰ ਵਾਲਾ ਲਿਖਦਾ ਹੈ, ਅਜੀਤ ਵਾਲਾ, ਵੀ ਸਾਰਿਆਂ ਤੋਂ ਵੱਧ ਯੋਗਦਾਨ ਪੰਜਾਬ ਦਾ, ਤੇ ਕਰਦੇ ਸਾਰਾ ਕੁਝ ਪੰਜਾਬੀ ਨੇ, ਕਿਉਂਕਿ ਇਹਨਾਂ ਨੂੰ ਦਿਲ ਇੰਨਾ ਵੱਡਾ ਦਿੱਤਾ ਮੇਰੇ ਮਾਲਕ ਨੇ। ਇਹਨਾਂ ਤੇ ਮਾਣ ਕਰਕੇ ਤੇ ਇਸੇ ਧਰਤੀ ਤੇ ਸਤਿਗੁਰਾਂ ਆਖਿਆ ਸੀ 1.25 ਲੱਖ ਨਾਲ ਇੱਕ ਲੜਾਵਾਂਗੇ। ਗਏ ਤੇ ਸਤਿਗੁਰੂ ਬੜੀਆਂ ਧਰਤੀਆਂ ਤੇ ਸਨ। ਉਹਨਾਂ ਨੂੰ ਪਤਾ ਸੀ ਵੀ ਇਸੇ ਧਰਤੀ ਨੂੰ ਮਾਣ ਹੈ ਗੁਰੂਆਂ ਪੀਰਾਂ ਦੀ ਧਰਤੀ ਦਾ। ਇੱਥੇ ਬੜੇ ਬੜੇ ਮਹਾਨ ਸੰਤ ਜਿਹੜੇ ਨੇ, ਉਹਨਾਂ ਨੇ ਆਪਣੇ ਜੀਵਨ ਦੀ ਪ੍ਰਾਪਤੀ ਕੀਤੀ ਹੈ। ਇੱਥੋਂ ਉਹਨਾਂ ਨੇ ਪ੍ਰਚਾਰ ਪ੍ਰਸਾਰ ਦੀ ਪ੍ਰਾਰੰਭਤਾ ਕੀਤੀ। ਤੇ ਸਾਡੇ ਅਵਤਾਰੀ ਪੁਰਸ਼ ਸਤਿਗੁਰੂ ਨਾਨਕ ਸਾਹਿਬ ਜੀ ਇਸੇ ਧਰਤੀ ਤੇ ਤੋਂ ਕਲਯੁਗ ਨੂੰ ਭਾਜੜਾਂ ਪਾਉਣ ਵਾਸਤੇ, ਸੱਚ ਦੇ ਨਾਮ ਦਾ, ਸੱਚ ਦੀ ਖਾਲੀ ਦਾ ਹੋਕਾ ਦੇਣ ਵਾਸਤੇ ਉਹਦੀ ਸ਼ੁਰੂਆਤ ਕਰਦੇ ਆ। ਜਿਸ ਪੱਖ ਨਾਲ ਕੋਈ ਕਰ ਸਕਦਾ ਹੈ, ਉਸ ਪੱਖ ਨਾਲ ਸਾਨੂੰ ਸਾਡੇ ਅੰਨਦਾਤੇ ਦੀ ਹਮਾਇਤ ਕਰਨੀ ਚਾਹੀਦੀ ਹੈ। ਕਿਸੇ ਸਭਾ, ਸੁਸਾਇਟੀ, ਪਾਰਟੀ ਕਰਕੇ ਨਹੀਂ। ਉਹਨਾਂ ਨੇ ਸਾਡੇ ਲਈ ਅੰਨ ਧਨ ਉਗਾਉਣਾ ਹੈ ਤੇ ਉਹਨਾਂ ਦੀਆਂ ਫਸਲਾਂ ਮੰਡੀਆਂ ਵਿੱਚ ਨਾ ਰੁਲਣ, ਕਿਉਂਕਿ ਬੜਾ ਲੰਬਾ ਸਮਾਂ ਇਹਨਾਂ ਫਸਲਾਂ ਦੇ ਮੁੱਲ ਵਧੀਆ ਮਿਲਦੇ ਰਹੇ। ਜਿਵੇਂ ਜਿਵੇਂ ਫਸਲ ਦੀ ਤਾਦਾਦ ਵਧੀ, ਫਸਲਾਂ ਜ਼ਿਆਦੀਆਂ ਹੋਈਆਂ ਤੇ ਸਾਡੀ ਫਸਲ ਨੇ ਥਾਂ ਥਾਂ ਤੇ ਰੁਲਣਾ ਸ਼ੁਰੂ ਕਰ ਦਿੱਤਾ। ਜਿਹੜੀ ਚੀਜ਼ ਸਾਥੋਂ ਉਗਣ ਸਮੇਂ 4-5 ਰੁਪਈਏ ਖਰੀਦੀ ਜਾਂਦੀ, ਉਸੇ ਨੂੰ ਸਾਨੂੰ 50 ਰੁਪਈਏ, 100 ਰੁਪਈਏ ਕਿੱਲੋ ਬਾਅਦ ਵਿੱਚ ਵੇਚਿਆ ਜਾਂਦਾ ਸਟੋਰਾਂ ਵਿੱਚ ਲਾ ਕੇ, ਕਿਉਂਕਿ ਸਟੋਰ ਅਮੀਰ ਘਰਾਣਿਆਂ ਦੇ ਨੇ, ਕਿਸਾਨਾਂ ਦੇ ਨਹੀਂ। ਕਿਤੇ ਕਿਤੇ ਕਿਸਾਨ ਸਿਆਣੇ ਹੋਏ, ਅੱਜ ਤੁਹਾਨੂੰ ਆੜ੍ਹਤੀਏ ਮਿਲ ਜਾਣਗੇ, ਨਹੀਂ ਤੇ ਆੜ੍ਹਤਾਂ ਵੀ ਬਾਣੀਆਂ ਦੀਆਂ ਸਨ। ਉਹ ਸਾਰੀ ਉਮਰ ਖਾਂਦਾ, ਉਹਦੇ ਬੱਚੇ ਖਾਂਦੇ ਨੇ, ਕਮਾਉਂਦਾ ਕਿਸਾਨ ਰਹਿੰਦਾ। ਇੱਕ ਇੱਕ ਬੋਰੀ ਪਿੱਛੇ ਉਹਨੂੰ 10-15 ਰੁਪਈਏ ਮਿਲ ਜਾਂਦੇ ਨੇ, ਹਜ਼ਾਰਾਂ ਬੋਰੀਆਂ ਉਹ ਖਰੀਦਦਾ ਹੈ ਤੇ ਉਹਦਾ ਘਰ ਇਸੇ ਢੰਗ ਨਾਲ ਚੱਲ ਜਾਂਦਾ ਹੈ। ਆੜ੍ਹਤ ਵੱਖਰੀ ਲੈ ਗਿਆ, ਵਿਆਜ ਤੁਹਾਡੇ ਪੈਸੇ ਤੋਂ ਤੁਹਾਡੇ ਤੋਂ ਵੱਖਰੀ ਲੈ ਗਿਆ। ਤੁਹਾਡੇ ਸਿਰ ਇੰਨਾ ਕਰਜ਼ਾ ਹੋ ਗਿਆ ਵੀ ਛਮਾਹੀ ਫਿਰ ਵਿਆਜ ਨੂੰ ਵਿਆਜ ਲਾਈ, ਤੁਹਾਨੂੰ ਆਪਣੀਆਂ ਜ਼ਮੀਨਾਂ ਉਹਨਾਂ ਨੂੰ ਦੇਣੀਆਂ ਪਈਆਂ।
ਪਰ ਜਦੋਂ ਹੱਕਾਂ ਦੀ ਰਾਖੀ ਕਰੇ, ਠੀਕ ਹੈ, ਸਮੇਂ ਦੀ ਅਦਾਲਤ ਨੇ ਇਹ ਗੱਲ ਜ਼ਰੂਰ ਆਖੀ ਵੀ ਨਹੀਂ ਰੋਕ ਸਕਦੀ ਹਰਿਆਣੇ ਦੀ ਸਰਕਾਰ। ਪਤਾ ਨਹੀਂ ਉਹਨਾਂ ਦੇ ਫੈਸਲੇ ਤੋਂ ਬਾਅਦ ਸਮੇਂ ਦਾ ਹੁਕਮ ਮੰਨੇ ਨਾ ਮੰਨੇ, ਇਹ ਉਹਦੇ ਵਰਗੀ ਹਾਈ ਕੋਰਟ ਨੇ ਫੈਸਲਾ ਦਿੱਤਾ ਕਿਸਾਨਾਂ ਦੇ ਹੱਕ 'ਚ ਵੀ ਕਿਸੇ ਨੂੰ ਇਸ ਤਰ੍ਹਾਂ ਸ਼ਾਂਤਮਈ ਢੰਗ ਨਾਲ ਦਿੱਤੇ ਜਾਣ ਵਾਲੇ ਧਰਨੇ 'ਤੇ ਜਾਣ ਤੋਂ ਨਹੀਂ ਰੋਕਿਆ ਜਾ ਸਕਦਾ। ਪਰ ਇੱਥੇ ਤੇ ਰੋਕਿਆ ਹੀ ਨਹੀਂ ਜਾ ਸਕਦਾ, ਮਾਰਿਆ ਜਾ ਰਿਹਾ। ਜਦੋਂ ਸਮੁੱਚੇ ਭਾਰਤ ਦੇ ਕਿਸਾਨ ਇਕਮੁੱਠ ਹੋ ਕੇ ਵਿਰੋਧ ਬਾਹਰਲੇ ਕਰ ਰਹੇ ਨੇ ਜੀ ਇਹਨਾਂ ਦੇ ਹੱਕ 'ਚ, ਸਾਡੇ ਵਿੱਚੋਂ ਕੁਝ ਊਣਤਾਈਆਂ ਕੱਢ ਰਹੇ ਨੇ, ਪਰ ਊਝਾ ਲਾ ਰਹੇ ਨੇ, ਕਿਉਂਕਿ ਕਈਆਂ ਨੂੰ ਦਰਦ ਹੋਣਾ ਹੈ ਵੀ ਜਦੋਂ ਉਹਨਾਂ ਨੂੰ, ਕਿਸਾਨਾਂ ਨੂੰ ਅੱਗੇ ਵਧਦਿਆਂ ਵੇਖ ਕੇ, ਇਹ ਤੇ ਸਾਡੇ ਨੌਕਰ ਚਾਕਰ ਬਣ ਕੇ ਰਹਿਣ, ਜਿਹੜਾ ਸਾਨੂੰ ਖਵਾਉਂਦਾ ਹੈ ਉਹ ਸਾਡੇ ਅਧੀਨ ਹੋ ਕੇ ਚੱਲੇ, ਸਾਡੇ ਸਾਹਮਣੇ ਆਕੜੇ ਨਾ, ਟਕਰਾਏ ਨਾ। ਪਹਿਲਾਂ ਚੌਧਰੀ ਸਨ ਪਿੰਡਾਂ 'ਚ, ਉਹ ਸਾਰਿਆਂ ਨੂੰ ਦਬਾ ਕੇ ਰੱਖਦੇ ਸਨ, ਮਰਜ਼ੀ ਨਾਲ ਕੰਮ ਕਰਾਉਂਦੇ ਸਨ। ਅੱਜ ਇਹਨਾਂ ਨੇ ਅਮੀਰ ਘਰਾਣਿਆਂ ਨੂੰ ਅੱਗੇ ਲਾ ਦਿੱਤਾ। ਤੇ ਇਹ ਤਾਕਤ ਟਕਰਾਉਣ ਦੀ, ਏਕਤਾ ਦੀ ਸਾਡੇ ਕੋਲ ਕਿੱਥੋਂ ਆਏਗੀ? ਇਹਨੇ ਵੀ ਸਿਮਰਨ ਨਾਲ ਆਉਣਾ, ਸੇਵਾ ਨਾਲ ਆਉਣਾ। ਤੁਹਾਡੇ ਅੰਦਰ ਜਦੋਂ ਦਇਆ ਭਾਵਨਾ ਜਾਗ ਪਈ ਕਿਤੇ ਗਲਤ ਹੋ ਰਿਹਾ, ਤੁਸੀਂ ਉਹਨਾਂ ਦਾ ਸਾਥ ਦੇਣ ਵਾਸਤੇ ਜਾਓਗੇ। ਸਮੁੱਚੀਆਂ ਧਾਰਮਿਕ ਜਥੇਬੰਦੀਆਂ ਨੂੰ ਵੀ ਇਕਮੁੱਠ ਹੋ ਕੇ ਇਹਨਾਂ ਲੋਕਾਂ ਦੀ ਹਮਾਇਤ ਵਿੱਚ ਜੁੜ ਜਾਣਾ ਚਾਹੀਦਾ ਹੈ। ਕਿਸੇ ਦੀ ਉਡੀਕ ਨਹੀਂ ਕਰਨੀ ਚਾਹੀਦੀ, ਤਾਂ ਜੋ ਸਮੇਂ ਦਾ ਹੁਕਮ ਜਿਹੜਾ ਹੈ, ਜਿਹੜਾ ਤਾਨਾਸ਼ਾਹੀ ਬਣ ਕੇ ਬੈਠਾ ਹੈ, ਜੇ ਉਹ ਸਮਾਂ ਕੁਝ ਰਹਿ ਗਿਆ ਤੇ ਇੱਕ ਵਿਅਕਤੀ ਕਹਿੰਦਾ ਵੀ ਇਹਨਾਂ ਤੇ ਵਿਦੇਸ਼ੀ ਕੰਮ ਕਰਦੇ ਨੇ, ਵੀ ਇੱਥੇ ਪ੍ਰਧਾਨ ਮੰਤਰੀ ਬਣੇ ਨਾ, ਮੁੱਖ ਮੰਤਰੀ ਬਣਨ ਹੀ ਨਾ, ਵੀ ਇੱਕੋ ਹੀ ਰਹੇ ਬਸ, ਰਾਸ਼ਟਰਪਤੀ ਦੀ ਚੋਣ ਹੋਵੇ, ਗਵਰਨਰ ਥਾਪ ਦਿੱਤੇ ਜਾਣ। ਇਹਨੇ ਚੋਣਾਂ ਹੀ ਬੰਦ ਕਰਵਾ ਦੇਣੀ, ਕਰਾ ਰਿਹਾ। ਜਿਨ੍ਹਾਂ ਮਸ਼ੀਨਾਂ ਨਾਲ ਚੋਣਾਂ ਨੇ, ਉਹ ਵਕੀਲਾਂ ਨੇ ਫੜੀਆਂ, ਉਹ ਵੀ ਸੁਪਰੀਮ ਕੋਰਟ ਦੇ ਵਕੀਲ ਨੇ, ਜਿਨ੍ਹਾਂ ਦਾਅਵਾ ਕੀਤਾ ਵੀ 8 ਵੋਟਾਂ ਉਹਨੂੰ ਪੈਂਦੀਆਂ ਨੇ, 2 ਵਾਰ ਗਿਣਤੀ 'ਚ ਆਉਂਦੀਆਂ ਨੇ, ਤਾਂ ਇਹ ਜਿੱਤਦੇ ਨੇ, ਉਂਝ ਨਹੀਂ ਜਿੱਤ ਸਕਦੇ ਧੱਕੇ ਨਾਲ। ਹੁਣ ਇਹ ਮੁਕਾਬਲਾ ਤੁਸੀਂ ਤਾਂ ਕਰੋਗੇ ਜੇ ਰੱਬ ਨਾਲ ਜੁੜ ਜਾਓਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਾਕਤ ਦੇਣਗੇ ਤੁਹਾਨੂੰ। ਤੇ ਸਤਿਗੁਰਾਂ ਆਖਿਆ, ਇਹ ਤਾਕਤ ਲੈਣ ਲਈ ਤੁਸੀਂ ਕਿਸੇ ਦੰਭੀ ਪਖੰਡੀ ਸਰੀਰਕ ਗੁਰੂ ਕੋਲ ਨਹੀਂ ਜਾਣਾ। ਤੁਸੀਂ ਆਪਣੇ ਮਨ ਨੂੰ ਕਹਿਣਾ, ਰੇ ਮਨ, ਮਨ ਰੇ ਕਿਉ ਛੂਟੈ ਬਿਨ ਪਿਆਰ, ਗੁਰਮੁਖ ਅੰਤਰ ਰਵ ਰਹਿਆ ਬਖਸ਼ੇ ਭਗਤ ਭੰਡਾਰ। ਗੁਰਮੁਖਾਂ ਦੇ ਹਿਰਦੇ ਵਿੱਚ ਉਹ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਵਸਿਆ ਹੋਇਆ ਹੈ। ਤੇ ਉਹ ਕੀ ਕਰਦਾ ਹੈ? ਗੁਰੂ ਉਹਨਾਂ ਨੂੰ ਪ੍ਰਭੂ ਦੀ ਭਗਤੀ ਦਾ ਖਜ਼ਾਨਾ ਦੇ ਦਿੰਦਾ ਹੈ, ਉਹਦੇ ਭੰਡਾਰ ਬਖਸ਼ਿਸ਼ ਕਰ ਦਿੰਦਾ ਹੈ। ਜਿਹਨੂੰ ਗੁਰਬਾਣੀ ਨੇ ਆਖਿਆ ਵੀ ਇਹ ਖਜ਼ਾਨੇ ਜਿਹੜੇ ਨੇ ਇਹ ਅਖੁੱਟ ਹਨ, ਮੁੱਕਦੇ ਨਹੀਂ। ਇਹ ਧਨ ਅਖੁੱਟ ਨਾਨਕ ਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਬੁਝਾਏ।
ਇੱਥੇ ਸਤਿਗੁਰਾਂ ਪਹਿਲੀ ਪੌੜੀ 'ਚ ਆਖਿਆ ਵੀ ਮਨ ਨੂੰ ਸਮਝਾਉਣਾ ਹੋਵੇ ਤੇ ਮੈਥੋਂ ਸਿੱਖ, ਵੀ ਜੇ ਤੇਰਾ ਮਨ ਨਹੀਂ ਮੰਨ ਰਿਹਾ ਤੇ ਮਨ ਨੂੰ ਸਵੇਰੇ ਉੱਠਦਿਆਂ ਆਖੀਂ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਕਮਲੇਹ। ਪਹਿਲੀ ਉਦਾਹਰਣ ਦਿੱਤੀ ਕਮਲ ਦੇ ਫੁੱਲ ਦੀ, ਵੀ ਐ ਮੇਰੇ ਮਨਾ, ਪਰਮਾਤਮਾ ਨਾਲ ਇਹੋ ਜਿਹਾ ਪਿਆਰ ਕਰ ਜਿਹੋ ਜਿਹਾ ਪਾਣੀ ਤੇ ਕੌਲ ਫੁੱਲ ਦਾ ਹੈ। ਉਹ ਪਾਣੀ ਵਿੱਚ ਉੱਗਦਾ ਹੈ ਕੌਲ ਫੁੱਲ, ਪਾਣੀ ਵਿੱਚ ਹੁੰਦਾ ਆ। ਸਤਿਗੁਰਾਂ ਆਖਿਆ ਜਦੋਂ ਹਨੇਰੀ ਆਈ, ਬੜੀਆਂ ਲਹਿਰਾਂ ਆਈਆਂ, ਲਹਿਰੀ ਨਾਲ ਪਛਾੜੀਐ ਭੀ ਵਿਗਸੈ ਅਸਨੇਹ। ਕੌਲ ਫੁੱਲ ਪਾਣੀ ਦੀਆਂ ਲਹਿਰਾਂ ਨਾਲ ਧੱਕੇ ਖਾਂਦਾ ਹੈ, ਫਿਰ ਵੀ ਪਰਸਪਰ ਪਿਆਰ ਦੇ ਕਾਰਨ ਕੌਲ ਫੁੱਲ ਖਿੜਦਾ ਹੈ, ਧੱਕਿਆਂ ਤੋਂ ਗੁੱਸੇ ਨਹੀਂ ਹੁੰਦਾ ਵੀ ਰੱਬਾ ਜਾਂ ਪਾਣੀ ਤੇਰੇ ਨਾਲ ਮੈਂ ਪਿਆਰ ਕਰਨਾ, ਤੂੰ ਮੈਨੂੰ ਧੱਕੇ ਮਾਰ ਰਿਹਾ। ਅਸੀਂ ਤੇ ਨਾਰਾਜ਼ ਹੋ ਗਏ ਨਾ, ਥੋੜ੍ਹੀ ਜਿਹੀ ਬਿਮਾਰੀ ਲੱਗੀ, ਘਰ ਵਿੱਚ ਕਲੇਸ਼ ਹੋ ਗਿਆ, ਦੁੱਖ ਹੋ ਗਿਆ, ਤੇ ਰੱਬ ਨੂੰ ਹੀ ਉਲਾਂਭੇ ਦੇਣੇ ਸ਼ੁਰੂ ਕਰ ਦਿੱਤੇ। ਅਸੀਂ ਇੰਨਾ ਸਿਮਰਨ ਕਰਨੇ ਹਾਂ, ਸਾਡੇ ਘਰ ਕਲੇਸ਼ ਕਿਉਂ, ਸਾਨੂੰ ਇਹ ਚੀਜ਼ ਕਿਉਂ ਨਹੀਂ ਮਿਲੀ, ਅਸੀਂ ਤੇ ਮੱਥਾ ਟੇਕਣ ਜਾਂਦੇ ਹਾਂ ਤੇਰੇ ਦਰ 'ਤੇ। ਸਤਿਗੁਰ ਆਖਿਆ ਉਹਨੂੰ ਬੜੇ ਧੱਕੇ ਪਏ, ਪਰ ਉਹਨੇ ਪਾਣੀ ਨਾਲ ਨਾਰਾਜ਼ ਨਹੀਂ ਹੋਇਆ ਵੀ ਪਾਣੀ ਤੇਰੇ ਵਿੱਚ ਮੈਂ ਪਲਿਆ, ਵਧਿਆ ਫੁੱਲਿਆ, ਇੰਨਾ ਮੇਰੇ ਨਾਲ ਪਿਆਰ, ਮੈਂ ਤੇ ਤੇਥੋਂ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ, ਪਰ ਤੂੰ ਮੈਨੂੰ ਧੱਕੇ ਦੇ ਰਿਹਾ। ਕਹਿਣ ਲੱਗੇ ਉਹ ਨਾਰਾਜ਼ ਨਹੀਂ ਹੁੰਦਾ। ਸਮਝਾਉਣ ਦਾ ਤਰੀਕਾ ਸੀ ਵੀ ਪਰਮੇਸ਼ਰ ਤੁਹਾਡੇ ਨਾਲ ਜੋ ਮਰਜ਼ੀ ਕਰੇ, ਤੁਹਾਡੀ ਜ਼ਿੰਦਗੀ 'ਚ ਜੋ ਮਰਜ਼ੀ ਵਾਪਰੇ, ਇਹਨੂੰ ਰਜ਼ਾ ਮੰਨ ਲਿਓ ਬਸ। ਕਾਰਨ ਕਰਤਾ ਜੋ ਕਰੇ, ਸਿਰ ਧਰ ਮਨ ਕਰੇ ਸ਼ੁਕਰਾਨਾ। ਇਹ ਨਾ ਆਖਿਓ ਵੀ ਰੱਬ ਮੇਰੇ ਨਾਲ ਧੱਕਾ ਕਰ ਰਿਹਾ ਹੈ। ਉਹ ਜੋ ਕਰ ਰਿਹਾ ਤੇਰੇ ਭਲੇ ਲਈ ਕਰਦਾ ਹੈ। ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਸੱਜਣਾ ਸੁਣੀਂ ਧਿਆਨ ਨਾਲ, ਇਸ ਤੇ ਹੋਏ ਸੋ ਨਾਹੀ ਬੁਰਾ, ਕਿ ਜੋ ਪਰਮੇਸ਼ਰ ਕਰਦਾ ਉਹ ਤੇ ਬੁਰਾ ਨਹੀਂ ਹੁੰਦਾ। ਇਹਨੇ ਆਖਿਆ ਨਹੀਂ, ਮੇਰੇ ਨਾਲ ਤੇ ਬੜਾ ਬੁਰਾ ਹੋਇਆ। ਸਤਿਗੁਰ ਆਖਿਆ ਨੇੜੇ ਆ। ਓਰੈ ਕਹਿੰਦੇ ਨੇ ਨੇੜੇ ਆ ਜਾਣ ਨੂੰ। ਗੁਰਬਾਣੀ 'ਚ ਤੇ ਗੱਲਾਂ ਨੇ ਸਿੱਧੀਆਂ, ਓਰੈ ਕਹੋ ਵੀ ਨੇੜੇ ਹੋ ਕੇ ਦੱਸ ਕਿਨਾ ਕਿਛ ਕਰਾ, ਵੀ ਜੇ ਰੱਬ ਬੁਰਾ ਨਹੀਂ ਕਰ ਸਕਦਾ, ਸਤਿਗੁਰਾਂ ਆਖਿਆ ਸਾਨੂੰ ਤੂੰ ਚੰਗੀ ਤਰ੍ਹਾਂ ਦੱਸ ਵੀ ਕੀਤਾ ਕਿਹਨੇ ਫਿਰ, ਰੱਬ ਨਹੀਂ ਕਰ ਸਕਦਾ। ਇਹ ਤੇ ਸਤਿਗੁਰਾਂ ਆਖਿਆ ਅਸੀਂ ਦਾਅਵਾ ਕਰਨੇ ਵੀ ਤੇਰੇ ਨਾਲ ਰੱਬ ਨੇ ਮਾੜਾ ਨਹੀਂ ਕਰਨਾ। ਕਿਉਂ? ਕਿਉਂਕਿ ਉਹ ਤੇਰਾ ਪਿਓ ਹੈ, ਤੈਨੂੰ ਉਹਨੇ ਜੀਵਨ ਦਿੱਤਾ, ਪਿਓ ਪੁੱਤਰ ਨਾਲ ਮਾੜਾ ਨਹੀਂ ਕਰਦਾ। ਹਾਂ, ਅੱਜ ਕਲਯੁੱਗ ਹੈ, ਹੋ ਸਕਦਾ ਕਰਦੇ ਹੋਣ, ਪਰ ਸਤਿਗੁਰਾਂ ਆਖਿਆ ਪਰਮੇਸ਼ਰ ਨਹੀਂ ਕਰਦਾ ਕਿਸੇ ਨਾਲ। ਜਲ ਮੈਂ ਜੀਉ ਉਪਾਇ ਕੈ ਬਿਨ ਜਲ ਮਰਨ ਤਨੇਹ। ਪਾਣੀ ਵਿੱਚ ਕੌਲ ਫੁੱਲਾਂ ਦੀਆਂ ਜਿੰਦਾਂ ਪੈਦਾ ਕਰਕੇ ਪ੍ਰਮਾਤਮਾ ਐਸੀ ਖੇਡ ਖੇਡਦਾ ਹੈ ਕਿ ਪਾਣੀ ਤੋਂ ਬਿਨਾਂ ਉਹਨਾਂ ਕੌਲ ਫੁੱਲਾਂ ਦੀ ਮੌਤ ਹੋ ਜਾਂਦੀ ਹੈ।
ਇਸ ਕਰਕੇ ਕੌਲ ਫੁੱਲ ਜਿਹੜਾ ਹੈ, ਇੰਨਾ ਪਿਆਰ ਕਰਦਾ ਹੈ, ਇੰਨਾ ਸਨੇਹ ਕਰਦਾ ਹੈ, ਉਹ ਪਾਣੀ ਨੂੰ ਕਹਿੰਦਾ ਜਿੰਨੇ ਮਰਜ਼ੀ ਧੱਕੇ ਮਾਰ, ਕਿਉਂਕਿ ਜਦੋਂ ਹਵਾ ਆਏਗੀ, ਛਿੱਲਾਂ ਪੈਣਗੀਆਂ, ਉਹ ਕਹਿੰਦਾ ਮੈਂ ਇਸੇ ਤਰ੍ਹਾਂ ਰਹਿਣਾ, ਮੈਂ ਤੇਰੇ ਵਿੱਚ ਹੀ ਵਧਾਂਗਾ, ਤੇਰੇ ਵਿੱਚ ਰਹਿ ਕੇ ਫੁੱਲਾਂਗਾ। ਤੇ ਇਹ ਉਦਾਹਰਣ ਸਿੱਖ ਨੂੰ ਦਿੱਤੀ ਵੀ ਏਡਾ ਪਿਆਰ ਕਰੀਂ, ਇਹ ਨਾ ਹੋਵੇ ਵੀ 10 ਵਸਤੂ ਲੈ ਪਾਛੈ ਪਾਵੈ, ਇੱਕ ਵਸਤ ਕਾਰਨ ਵਿਖੋਟ ਗਵਾਵੈ, ਇੱਕ ਭੀ ਨਾ ਦੇ 10 ਭੀ ਹਿਰਲੇ, ਤਉ ਮੂੜਾ ਕਹੋ ਕਹਾ ਕਰੇ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਸਤਿਗੁਰਾਂ ਆਖਿਆ, ਜਿਹਦੇ ਸਾਹਮਣੇ ਤੇਰੀ ਤਾਕਤ ਹੈ ਹੀ ਨਹੀਂ, ਜਿਸ ਨਾਲ ਜ਼ੋਰ ਨਾ ਚੱਲਈ, ਖੜੇ ਕੀਚੈ ਅਰਦਾਸ, ਉਹਦੇ ਸਾਹਮਣੇ ਬਹਿ ਕੇ ਅਰਦਾਸ ਕਰਿਆ ਕਰ। ਅਰਦਾਸ ਤੋਂ ਬਿਨਾਂ ਕੁਝ ਨਹੀਂ, ਅਰਦਾਸ ਨੇ ਤੇਰੀ ਜ਼ਿੰਦਗੀ ਨੂੰ ਸਵਾਰਨਾ ਹੈ। ਅਗਲੀ ਉਦਾਹਰਨ ਦਿੱਤੀ ਜੀ, ਜੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛਲੀ ਨੀਰ। ਹੇ ਮਨ, ਪਰਮਾਤਮਾ ਨਾਲ ਇਹੋ ਜਿਹਾ ਪ੍ਰੇਮ ਪੈਦਾ ਕਰ, ਜਿਹੋ ਜਿਹਾ ਪ੍ਰੇਮ ਮੱਛੀ ਤੇ ਪਾਣੀ ਦਾ ਹੈ। ਇਹਨੇ ਆਖਿਆ ਜੀ ਕਿਵੇਂ ਦਾ ਪ੍ਰੇਮ, ਮੈਂ ਤੇ ਵੀ ਨਹੀਂ ਜਾਣਦਾ। ਇੱਕ ਬਹਾਨਾ ਲਾ ਲਿਆ ਵੀ ਮੈਂ ਤੇ ਮੱਛੀ ਨੂੰ ਵੇਖਿਆ ਹੀ ਨਹੀਂ, ਮੈਂ ਮੱਛੀ ਦਾ ਸੇਵਨ ਨਹੀਂ ਕਰਦਾ, ਮਾਸ ਦੇ ਨੇੜੇ ਨਹੀਂ ਜਾਂਦਾ, ਮੱਛੀ ਬਾਰੇ ਮੈਨੂੰ ਇੰਨੀ ਜਾਣਕਾਰੀ ਨਹੀਂ। ਤੁਸੀਂ ਕਿਵੇਂ ਦਾਅਵਾ ਕਰ ਰਹੇ ਹੋ? ਸਤਿਗੁਰਾਂ ਖੁੱਲ੍ਹ ਕੇ ਸਮਝਾਇਆ, ਜਿਉ ਅਧਿਕੋ ਤਿਉ ਸੁਖ ਘਣੋ, ਮਨ ਤਨ ਸ਼ਾਂਤ ਸਰੀਰ। ਮੱਛੀ ਨੂੰ ਜਿਉਂਦਾ ਰੱਖਣ ਲਈ ਜਿੰਨਾ ਜ਼ਿਆਦਾ ਪਾਣੀ ਹੋਵੇਗਾ, ਓਨਾ ਜ਼ਿਆਦਾ ਖੁਸ਼ੀ ਹੋਵੇਗੀ, ਓਨਾ ਉਹਨੂੰ ਸੁੱਖ ਮਿਲਦਾ ਹੈ, ਓਨਾ ਉਹਨੂੰ ਆਨੰਦ ਮਿਲਦਾ ਹੈ, ਉਸ ਦੇ ਮਨ ਵਿੱਚ, ਤਨ ਵਿੱਚ ਠੰਡ ਪੈਂਦੀ ਪਾਣੀ ਨਾਲ। ਸਤਿਗੁਰਾਂ ਆਖਿਆ, ਕਿਉਂ ਤੂੰ ਪਿਆਰ ਕਰਨਾ ਹੈ? ਕਿਉਂਕਿ ਬਿਨ ਜਲ ਘੜੀ ਨ ਜੀਵਈ, ਪ੍ਰਭ ਜਾਣੈ ਅਬ ਪੀਰ। ਅੰਦਰਲੀ ਪੀੜ, ਅਬ ਪੀਰ। ਪਾਣੀ ਤੋਂ ਬਿਨਾਂ ਉਹ ਇੱਕ ਘੜੀ ਵੀ ਜਿਉ ਨਹੀਂ ਸਕਦੀ। ਮੱਛੀ ਦੇ ਹਿਰਦੇ ਦੀ ਇਹ ਵੇਦਨਾ ਪਰਮਾਤਮਾ ਆਪ ਜਾਣਦਾ ਹੈ, ਪਰਮਾਤਮਾ ਨੂੰ ਪਤਾ ਹੈ। ਇਸੇ ਕਰਕੇ ਸਾਨੂੰ ਆਖਿਆ ਗਿਆ, ਹਰ ਜਪਦਿਆਂ ਖਿਨ ਢਿਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਣੈ ਸਾਹ ਆਵੈ ਕਿ ਨਾ ਆਵੈ। ਭਗਤ ਸਾਹਿਬ ਕਹਿੰਦੇ ਨੇ, ਮੱਛੀ, ਅਗਲਾ ਮੱਛੀ ਲੈ ਕੇ ਜਾਂਦਾ ਹੈ। ਮੱਛੀ ਵਾਲੇ ਨੇ ਮੱਛੀ ਬਣਾਈ, ਮਾਰਿਆ ਉਹਨੂੰ, ਪਾਣੀ ਚੋਂ ਬਾਹਰ ਕੱਢਿਆ, ਤੜਪ ਤੜਪ ਕੇ ਮਰ ਗਈ। ਉਹਨੇ ਮੱਛੀ ਨੂੰ ਰਿੰਨ੍ਹਿਆ, ਖੰਡ ਖੰਡ ਕਰ ਭੋਜਨ ਕੀਨੋ, ਰਾਮ ਕੀਓ ਬਹੁ ਬਾਨੀ। ਛੋਟੇ ਛੋਟੇ ਟੁਕੜੇ ਕਰਕੇ ਰਿੰਨ੍ਹ ਲਿਆ, ਖਾ ਲਿਆ। ਜਦੋਂ ਖਾਧੀ ਤੇ ਉਹਦੇ ਅੰਦਰ ਤਪਸ਼ ਇੰਨੀ ਸੀ, ਤਾਂ ਉਹਦਾ ਜੀਵਨ ਪਾਣੀ ਵਿੱਚ ਹੈ। ਉਹਨੇ ਸੁੱਤੇ ਪਏ ਤੋਂ ਵੀ ਪਾਣੀ ਮੰਗਿਆ। ਕਈ ਵਾਰੀ ਉੱਠ ਕੇ ਮੱਛੀ ਦਾ ਸੇਵਨ ਕਰਨ ਵਾਲਾ ਪਾਣੀ ਪੀਂਦਾ, ਡਾਕਟਰ ਇਹ ਗੱਲ ਮੰਨਦੇ ਨੇ।
ਸੌਣ ਤੋਂ ਬਾਅਦ ਵੀ ਉਹਨਾਂ ਸਤਾਇਆ, ਉਹਦਾ ਪਿਆਰ ਫਿਰ ਵੀ ਨਾ ਗਿਆ। ਤੂੰ ਤੇ ਮਾੜੀ ਜਿਹੀ ਚੀਜ਼ ਨਾ ਮਿਲੀ, ਛੱਡ ਦਿੱਤਾ ਗੁਰੂ ਘਰ ਆਉਣਾ ਵੀ ਇੱਥੋਂ ਨਹੀਂ, ਫਲਾਣੇ ਸੰਤ ਕੋਲ ਚਲੇ ਜਾਓ, ਫਲਾਣੇ ਪੀਰ ਕੋਲ ਜਗਾਓ ਦੀਵਾ। ਸਤਿਗੁਰਾਂ ਆਖਿਆ, ਮੇਰਾ ਸਿੱਖ ਕਿਤੇ ਨਾ ਜਾਏ। ਇਹਨਾਂ ਤੋਂ ਸਿੱਖ ਕੇ ਰੱਬ ਨਾਲ ਪਿਆਰ ਕਰਨਾ ਸ਼ੁਰੂ ਕਰਦੇ। ਅਗਲੀ ਉਦਾਹਰਨ ਦਿੰਦੇ ਨੇ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਚਾਤ੍ਰਿਕ ਮੇਹ। ਹੇ ਮਨ, ਪ੍ਰਭੂ ਨਾਲ ਇਹੋ ਜਿਹੀ ਸੱਚੀ ਪ੍ਰੀਤ ਕਰ ਜਿਹੋ ਜਿਹਾ ਪਪੀਹੇ ਤੇ ਮੀਂਹ ਦਾ ਪਿਆਰ ਹੈ। ਸਰ ਪਰ ਥਲ ਹਰਿਆਵਲੇ, ਇੱਕ ਬੂੰਦ ਨਾ ਪਵਈ ਕੇਹ। ਪਾਣੀ ਨਾਲ ਸਰੋਵਰ ਭਰੇ ਹੁੰਦੇ ਹਨ, ਧਰਤੀ ਪਾਣੀ ਦੀ ਬਰਕਤ ਨਾਲ ਹਰਿਆਵਲੀ ਹੋਈ ਪਈ ਹੁੰਦੀ ਹੈ, ਪਰ ਜੇ ਸਵੰਤੀ ਨਛੱਤਰ ਵਿੱਚ ਪਏ ਮੀਂਹ ਦੀ ਇੱਕ ਬੂੰਦ ਪਪੀਹੇ ਦੇ ਮੂੰਹ ਵਿੱਚ ਨਾ ਪਏ ਤਾਂ ਉਸ ਨੂੰ ਸਾਰੇ ਪਾਣੀ ਨਾਲ ਕੋਈ ਭਾਗ ਨਹੀਂ, ਭਾਵ ਕਿ ਉਹਨੂੰ ਦੂਜਾ ਪਾਣੀ ਜੀਵਨ ਨਹੀਂ ਦਿੰਦਾ। ਉਹ ਸਵੰਤੀ ਬੂੰਦ ਦੀ ਉਡੀਕ ਕਰਦਾ ਹੈ। ਸਵੰਤ ਨਛੱਤਰ ਵਿੱਚ ਮੀਂਹ ਪਏ, ਉਹਦੇ ਮੂੰਹ ਵਿੱਚ ਜਦੋਂ ਬੂੰਦ ਡਿੱਗਦੀ, ਬੜਾ ਖੁਸ਼ ਹੁੰਦਾ ਹੈ। ਕਰਮ ਮਿਲੈ ਸੋ ਪਾਈਐ, ਕਿਰਤ ਪਿਆ ਸਿਰ ਦੇਹ। ਹੁਣ ਸਤਿਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਪਰ ਹੇ ਮਨ, ਤੇਰੇ ਵੀ ਕੀ ਵਸ, ਪਰਮਾਤਮਾ ਆਪਣੀ ਮਿਹਰ ਦਾ ਮੀਂਹ ਵਰਸਾਏ, ਪਰਮਾਤਮਾ ਤੇ ਮਿਹਰ ਦੇ ਨਾਲ ਮਿਲਦਾ ਹੈ, ਨਹੀਂ ਤਾਂ ਪੁਰਬਲਾ ਕਮਾਇਆ ਹੋਇਆ ਸਿਰ ਉੱਤੇ ਸਰੀਰ ਉੱਤੇ ਝੱਲਣਾ ਹੀ ਪੈਂਦਾ ਹੈ। ਸਤਿਗੁਰਾਂ ਆਖਿਆ, ਇਹ ਉਦਾਹਰਣਾਂ ਨੇ, ਤੀਜੀ ਉਦਾਹਰਣ ਹੈ। ਇਸ ਸ਼ਬਦ ਦੇ ਵਿੱਚ 8 ਉਦਾਹਰਣਾਂ ਦਿੰਦੇ ਨੇ, 5 ਉਦਾਹਰਣਾਂ ਹੋਰ ਅੱਗੇ ਕੀ ਹਨ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪਹਿਲੀ ਉਦਾਹਰਣ ਸਤਿਗੁਰਾਂ ਦੀ ਹੈ ਕਮਲ ਫੁੱਲ ਦੀ, ਪਾਣੀ ਤੋਂ ਬਿਨਾਂ ਜਿਉਂਦਾ ਨਹੀਂ ਰਹਿੰਦਾ। ਦੂਜੀ ਹੈਗੀ ਮੱਛੀ ਦੀ, ਉਹ ਵੀ ਪਾਣੀ ਤੋਂ ਬਿਨਾਂ ਨਹੀਂ ਜਿਉਂਦੀ ਰਹਿੰਦੀ। ਤੀਜੀ ਵੀ ਪਾਣੀ ਨਾਲ ਸੰਬੰਧ ਹੈ, ਸਵੰਤੀ ਬੂੰਦ ਦੇ, ਸਵੰਤੀ ਨਛੱਤਰ ਵਿੱਚ ਪਈ ਬੂੰਦ ਦੇ ਨਾਲ ਪਪੀਹਾ ਪ੍ਰੇਮ ਕਰਦਾ, ਮੂੰਹ ਅੱਡ ਕੇ ਖਲੋਤਾ ਰਹਿੰਦਾ ਹੈ। ਅੱਗੇ ਸਤਿਗੁਰੂ ਹੋਰ ਉਦਾਹਰਣਾਂ ਦੇਣਗੇ, ਤਰੀਕਾ ਸਾਨੂੰ ਸਮਝਾ ਰਹੇ ਨੇ ਵੀ ਇਹੋ ਜਿਹਾ ਪਿਆਰ ਕਰ ਜੇ ਰੱਬ ਨਾਲ ਕਰਨਾ ਹੈ, ਤੇ ਸੱਚੀ ਮੁੱਚੀ ਜਦੋਂ ਅੰਦਰੋਂ ਇਹੋ ਜਿਹਾ ਸਨੇਹ ਹੋ ਜਾਏਗਾ, ਉਦੋਂ ਇੱਕ ਦਿਨ ਰੱਬ ਦੀ ਪ੍ਰਾਪਤੀ ਹੋ ਜਾਏਗੀ। ਪ੍ਰਾਪਤੀ ਤੋਂ ਬਾਅਦ ਦੁਨੀਆ ਦੇ ਸਾਰੇ ਸੁੱਖ, ਜਦੋਂ ਦਾਤਾ ਘਰ ਆ ਗਿਆ, ਦਾਤਾਂ ਆਪੇ ਸਾਡੇ ਘਰ ਵਿੱਚ ਆ ਜਾਣਗੀਆਂ। ਇਹ ਨਾਮ ਧਨ ਇਹੋ ਜਿਹਾ ਖਜ਼ਾਨਾ ਹੈ ਜਿਹੜਾ ਕਦੇ ਵੀ ਮੁੱਕਦਾ ਨਹੀਂ। ਉਹ ਰੱਬ ਇਹੋ ਜਿਹਾ ਹੈ ਵੀ ਜਿਹੜਾ ਦਾਤਾਂ ਦਿੰਦਿਆਂ ਕਦੇ ਵੀ ਥੱਕਦਾ ਨਹੀਂ, ਅੱਕਦਾ ਨਹੀਂ, ਫਿਰ ਉਹ ਦੇਈ ਜਾਂਦਾ ਹੈ, ਤੁਹਾਡੇ ਤੋਂ ਵਰਤੀਆਂ ਵੀ ਨਹੀਂ ਜਾਣੀਆਂ, ਇੰਨੇ ਭੰਡਾਰ ਹੋ ਜਾਂਦੇ ਨੇ। ਇਕੱਲੇ ਨਾਮ ਦੇ ਨਹੀਂ ਹੁੰਦੇ, ਧਨ ਵੀ ਉਹ ਇੰਨਾ ਦੇ ਦਿੰਦਾ ਹੈ ਵੀ ਸਾਡਾ ਮਨ ਆਸ਼ਾ ਕਰ ਉੱਠਦਾ ਹੈ, ਤੇ ਫਿਰ ਉਸ ਧਨ ਨੂੰ ਅਸੀਂ ਆਪਣਾ ਨਹੀਂ ਕਹਿੰਦੇ ਗੁਰਮੁਖ ਜਨ, ਉਹ ਕਹਿੰਦੇ ਨੇ ਪਰਮੇਸ਼ਰ ਦਾ ਹੈ, ਉਹਦਾ ਦਿੱਤਾ ਹੋਇਆ, ਉਹਦੇ ਚੋਂ ਦਾਨ ਕਰਕੇ ਦਾਤਾ ਨਹੀਂ ਬਣਦਾ ਉਹ ਸਿੱਖ ਫਿਰ, ਕਿਉਂਕਿ ਉਹਨੂੰ ਸਮਝ ਆ ਗਈ ਵੀ ਮੈਂ ਤੇ ਦਾਤਾ ਹੈ ਹੀ ਨਹੀਂ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਸਾਨੂੰ ਤੇ ਮਾਣ ਹੋ ਜਾਂਦਾ ਨਾ ਵੀ ਇੰਨੇ ਪੈਸੇ ਮੈਂ ਦਿੱਤੇ, ਫਲਾਣੇ ਥਾਂ ਤੇ ਵੀ ਦਿੰਦਾ। ਸਤਿਗੁਰਾਂ ਆਖਿਆ ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪੁੱਛ, ਇਸ ਸ਼ਹਿਰ ਵਿੱਚ ਤੇ ਆਏ, ਕੋਈ ਇਹ ਵੀ ਅਸੀਂ ਤਰਕ ਕੀਤਾ ਜੀ ਮੋਤੀ ਬਾਗ ਆਏ, ਜਿੱਥੇ ਵੀ ਆਏ, ਇਹ ਦੋਹਣ ਵਾਰਾਂ ਤੇ ਆਏ, ਨਾ ਆਏ ਹੋਣ, ਪਰ ਉਹਨਾਂ ਦੇ ਵਰਦਾਨ ਇਸ ਧਰਤੀ ਤੇ ਦਿੱਤੇ ਹੋਏ ਨੇ। ਉਹ ਕਹਿੰਦੇ ਨੇ ਸਾਰਾ ਜਗਤ ਭਿਖਾਰੀ ਹੈ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਇਹਨੇ ਆਖਿਆ ਵੀ ਜੇ ਜਗਤ ਭਿਖਾਰੀ ਹੈ, ਦਾਤਾ ਰਾਮ ਹੈ, ਤੇ ਗੱਲ ਕਿਵੇਂ ਬਣੇਗੀ? ਸਤਿਗੁਰੂ ਕਹਿਣ ਲੱਗੇ ਸਿਮਰਨ ਕੀਤਿਆਂ ਵੀ ਜੇ ਤੂੰ ਉਹਨੂੰ ਸਿਮਰੇਂਗਾ, ਕਹੋ ਨਾਨਕ ਮਨ ਸਿਮਰਤੇ ਹੈ ਪੂਰਨ ਹੋਵੈ ਕਾਮ। ਪਰ ਅਸੀਂ ਤੇ ਲੈ ਕੇ ਪ੍ਰਸਾਦ, ਕੋਈ ਕਾਲਾ ਕੋਈ ਪੀਲਾ, ਬਾਬਿਆਂ ਦੇ ਡੇਰੇ ਵੱਲ ਤੁਰ ਪਏ ਵੀ ਇਹ ਕੰਮ ਅੜ ਗਿਆ। ਪਤਾ ਲੱਗਾ ਵੀ ਫਲਾਣਾ ਬਾਬਾ ਛੇਤੀ ਕੱਢ ਦਿੰਦਾ ਕੰਮ। ਅਸੀਂ ਗੁਰੂ ਵੱਲ ਵੇਖਿਆ ਹੀ ਨਾ ਵੀ ਮੇਰੇ ਗੁਰੂ ਤੇ ਰੋਕਿਆ ਸੀ ਵੀ ਨਹੀਂ ਟੇਕਣਾ ਮੱਥਾ ਕਿਸੇ ਅੱਗੇ। ਆਪ ਗਏ, ਦੂਜਿਆਂ ਨੂੰ ਲੈ ਕੇ, ਗੁਰੂ ਕੋਲ ਤੇ ਨਹੀਂ ਲੈ ਕੇ ਆਏ ਕਦੀ ਵੀ ਆ ਲੈ ਵੀ ਗੁਰੂ ਗ੍ਰੰਥ ਸਾਹਿਬ ਵੀ ਕਾਰਜ ਸਵਾਰਦਾ। ਇਹ ਗੱਲ ਪੜ੍ਹੀ ਗੁਰੂ ਤੋਂ ਵੀ, ਵੀ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰੂ ਤੁਮਰੇ ਕਾਜ ਸਵਾਰੇ। ਪੜ੍ਹਦੇ ਰਹੇ, ਅਰਦਾਸਾਂ 'ਚ ਵੀ ਪੜ੍ਹੀ ਗਈ, ਸੁਣੀ ਵੀ ਪੰਕਤੀ, ਪਰ ਆਪਣੇ ਕਾਰਜਾਂ ਲਈ ਸਿੱਖ ਗੁਰੂ ਕੋਲ ਘੱਟ ਆਉਂਦਾ ਹੈ, ਸਰੀਰਾਂ ਕੋਲ ਜ਼ਿਆਦਾ ਜਾਂਦਾ ਹੈ। ਸਤਿਗੁਰਾਂ ਕਿਹਾ ਗੁਰੂ ਕੋਲ ਆ, ਜਦੋਂ ਗੁਰੂ ਨੂੰ ਸਿਮਰਨਾ ਹੈਗਾ, ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ, ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ। ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ।